ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ 29 ਨਵੰਬਰ 2024 ਤੇ ਟਾਈਮ ਕਰੀਬ 6:45 ਦੇ ਹੋਣ ਜਾ ਰਹੇ ਨੇ। ਗੱਲਬਾਤ ਮੌਸਮ ਨੂੰ ਲੈ ਕੇ ਕਰਾਂਗੇ। ਪੱਛਮੀ ਸਿਸਟਮ ਇੱਕ ਪੁੱਜ ਰਿਹਾ, ਜਿੱਦਾਂ ਕਿ ਕਈ ਦਿਨ ਪਹਿਲਾਂ ਅਪਡੇਟ ਦਿੱਤੀ ਸੀਗੀ ਵੀ 30 ਨਵੰਬਰ ਲਾਗੇ ਇੱਕ ਪੱਛਮੀ ਸਿਸਟਮ ਜਿਹੜਾ ਪਹਾੜੀ ਖੇਤਰਾਂ 'ਚ ਦਸਤਕ ਦੇ ਸਕਦਾ, ਤਾਂ ਉਮੀਦ ਮੁਤਾਬਕ ਜਿਹੜਾ ਕੱਲ 30 ਨਵੰਬਰ ਨੂੰ ਜਿਹੜਾ ਇੱਕ ਪੱਛਮੀ ਸਿਸਟਮ ਜਿਹੜਾ ਦਸਤਕ ਦੇਣ ਜਾ ਰਿਹਾ ਪਹਾੜੀ ਖੇਤਰਾਂ ਦੇ ਵਿੱਚ। ਹਲਕੇ ਦਰਮਿਆਨੇ ਦਾ ਇਹ ਪੱਛਮੀ ਸਿਸਟਮ ਆ ਜਿਹੜਾ ਪਹਾੜਾਂ 'ਚ ਹਲਕੀ ਦਰਮਿਆਨੀ ਬਰਫ਼ਬਾਰੀ ਦੇ ਕੇ ਜਾਊਗਾ। ਜੰਮੂ ਕਸ਼ਮੀਰ ਦੇ, ਹਿਮਾਚਲ ਦੇ ਉਚੇਰੇ ਪਹਾੜੀ ਇਲਾਕਿਆਂ 'ਚ ਹਲਕੀ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ ਹੈ ਇਸ ਪੱਛਮੀ ਸਿਸਟਮ ਦੇ ਨਾਲ। ਮਨਾਲੀ ਵਿੱਚ ਵੀ ਹਲਕੀ ਬਰਫ਼ਬਾਰੀ ਦੀ ਜਿਹੜੀ ਸੰਭਾਵਨਾ ਇਸ ਵਾਰ ਰਹੂਗੀ ਪੱਛਮੀ ਸਿਸਟਮ ਦੇ ਦੌਰਾਨ। ਤੇ ਇਹ ਪੱਛਮੀ ਸਿਸਟਮ ਦੇ ਦੌਰਾਨ ਪੰਜਾਬ ਦੇ ਵਿੱਚ ਵੀ ਮੌਸਮ ਜਿਹੜਾ ਹਲਕੀ ਕਰਵਟ ਲੈ ਸਕਦਾ। ਹਾਲਾਂਕਿ ਵੱਡੇ ਪੱਧਰ ਤੇ ਕੋਈ ਵੀ ਹਲਚਲ ਦੀ ਸੰਭਾਵਨਾ ਨਹੀਂ ਜਾਪ ਰਹੇਗੀ, ਪਰ ਫਿਰ ਵੀ ਇਹਦੇ ਨਾਲ ਨਾਲ ਜਦੋਂ ਪੱਛਮੀ ਸਿਸਟਮ ਪਹਾੜੀ ਖੇਤਰਾਂ ਤੇ ਜੰਮੂ ਕਸ਼ਮੀਰ ਤੇ ਪੁੱਜੂਗਾ ਕੱਲ ਅਗਲੇ 24 ਘੰਟੇ ਦੌਰਾਨ, ਤਾਂ ਅੱਜ ਰਾਤ ਕੁਝ ਇਲਾਕਿਆਂ ਵਿੱਚੋਂ ਹਲਕੀ ਬੱਦਲਵਾਈ ਹੈ ਜਿਹੜੀ ਗੁਜ਼ਰਨੀ ਸ਼ੁਰੂ ਹੋ ਜਾਣੀ ਹੈ ਤੇ ਕੱਲ ਤੜਕਸਾਰ ਵੀ ਤੇ ਕੱਲ ਦੁਪਹਿਰ ਨੂੰ ਵੀ ਪੰਜਾਬ ਦੇ ਵਿੱਚੋਂ ਟੁੱਟਵੀਂ ਹਲਕੀ ਬੱਦਲਵਾਈ ਜਿਹੜੀ ਗੁਜ਼ਰਦੀ ਰਹਿ ਸਕਦੀ ਹੈ, ਜਿਹਦੇ ਕਾਰਨ ਕਦੇ ਧੁੱਪ ਕਦੇ ਛਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਗਾ। ਹਾਂ, ਬਾਵਜੂਦ ਇਸ ਦੇ ਕਿਤੇ ਕਿਤੇ ਕਿਣਮਿਣ ਜਾਂ ਛਿੜਕਾ ਛਰਾਟਾ ਕਿਤੇ 15-20% ਇਲਾਕਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਹਲਕੀ ਹਲਚਲ ਜਿਹੜੀ ਮੀਂਹ ਦੀ ਜਿਹੜੀ ਦਿਖਾਈ ਦੇ ਸਕਦੀ ਹੈ। ਹਾਲਾਂਕਿ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਪੰਜਾਬ ਦੇ ਵਿੱਚ। ਸਿਰਫ ਇਹ ਸਿਸਟਮ ਦਾ ਜਿਹੜਾ ਅਸਰ ਹੈਗਾ ਪਹਾੜੀ ਖੇਤਰਾਂ ਤੱਕ ਹੀ ਜ਼ਿਆਦਾ ਸੀਮਿਤ ਰਹੂ। ਜੰਮੂ ਕਸ਼ਮੀਰ, ਹਿਮਾਚਲ ਦੇ ਇਲਾਕੇ ਜਿਹੜੇ ਉਚੇਰੇ ਇਲਾਕੇ ਨੇ, ਉੱਥੇ ਜਿਹੜੀ ਹਲਕੀ ਹਲਕੀ ਬਰਫ਼ਬਾਰੀ ਦੀ ਸੰਭਾਵਨਾ ਰਹੂ ਤੇ ਦਰਮਿਆਨੇ ਉਚਾਈ ਵਾਲੇ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਪਰ ਪੰਜਾਬ ਦੇ ਵਿੱਚ ਕੋਈ ਵੱਡੇ ਮੀਂਹ ਦੀ ਸੰਭਾਵਨਾ ਹਾਲ ਦੀ ਘੜੀ ਨਹੀਂ ਜਾਪ ਰਹੀ। ਟੁੱਟਵੀਂ ਬੱਦਲਵਾਈ ਕੱਲ ਸਵੇਰ ਨੂੰ ਹੀ ਪੰਜਾਬ ਦੇ ਵਿੱਚ ਦਿਖਾਈ ਦੇਣੀ ਸ਼ੁਰੂ ਹੋ ਜਾਣੀ ਹੈ। ਕੁਝ ਇਲਾਕਿਆਂ ਵਿੱਚ ਅੱਜ ਰਾਤ ਨੂੰ ਹੀ ਬੱਦਲਵਾਈ ਜਿਹੜੀ ਗੁਜ਼ਰਨੀ ਸ਼ੁਰੂ ਹੋ ਜਾਣੀ ਆ ਤੇ ਕੱਲ ਟੁੱਟਵੀਂ ਬੱਦਲਵਾਈ ਦੁਪਹਿਰ ਨੂੰ ਵੀ ਜਿਹੜੀ ਸ਼ਾਮ ਨੂੰ ਵੀ ਕਿਤੇ ਕਿਤੇ ਜਿਹੜੀ ਹਲਕੀ ਬੱਦਲਵਾਈ ਜਿਹੜੀ ਗੁਜ਼ਰਦੀ ਦਿਖਾਈ ਦੇ ਸਕਦੀ ਹੈ, ਜਿਹਦੇ ਕਾਰਨ ਕਿਤੇ ਕਿਤੇ ਕਿਣਮਿਣ ਜਾਂ ਛਿੜਕਾ ਛਰਾਟਾ ਨਿੱਕੀ ਮੋਟੀ ਹਲਚਲ ਜਿਹੜੀ ਪੰਜਾਬ ਦੇ ਵਿੱਚ ਦਿਖਾਈ ਦੇ ਸਕਦੀ ਹੈ। ਸਿਰਫ ਕੋਈ ਜ਼ਿਆਦਾ ਉਮੀਦ ਨਹੀਂ ਹੈਗੀ, ਕਿਤੇ ਕਿਣਮਿਣ ਜਾਂ ਕਿਤੇ ਹੋ ਸਕਦਾ ਮਾੜਾ ਮੋਟਾ ਛਰਾਟਾ 2-4 ਮਿੰਟ ਲਈ, 5-7 ਮਿੰਟ ਲਈ ਪੈ ਜਾਵੇ, ਪਰ ਜ਼ਿਆਦਾਤਰ ਇਲਾਕਿਆਂ ਵਿੱਚ ਵੱਡੇ ਪੱਧਰ ਤੇ ਮੌਸਮ ਜਿਹੜਾ ਖੁਸ਼ਕ ਹੀ ਬਣਿਆ ਰਹਿਣਾ ਗਾ। ਆਉਂਦੇ ਦਿਨਾਂ ਵਿੱਚ ਦਿਨ ਦੇ ਪਾਰੇ ਵਿੱਚ ਕੋਈ ਖਾਸ ਗਿਰਾਵਟ ਦੀ ਸੰਭਾਵਨਾ ਨਹੀਂ ਹੈਗੀ ਗੀ, ਪਰ ਰਾਤਾਂ ਦੇ ਪਾਰੇ ਵਿੱਚ ਜਿਹੜੀ ਹਲਕੀ ਗਿਰਾਵਟ ਹੈ ਜਿਹੜੀ ਉਹ ਰਿਕਾਰਡ ਹੁੰਦੀ ਰਹਿਣੀ ਹੈਗੀ। ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਸੀਜ਼ਨ ਵਿੱਚ ਜਿਹੜੇ ਰਾਤਾਂ ਦਾ ਪਾਰਾ ਵੀ ਜਿਹੜਾ ਆਮ ਨਾਲੋਂ ਜ਼ਿਆਦਾ ਚੱਲ ਰਿਹਾ, ਕਿਤੇ ਦਿਨ ਦਾ ਪਾਰਾ ਵੀ ਜਿਹੜਾ ਆਮ ਨਾਲੋਂ ਜ਼ਿਆਦਾ ਰਿਕਾਰਡ ਕੀਤਾ ਜਾ ਰਿਹਾ। ਹਾਲਾਂਕਿ ਇਹਦੇ ਵਿੱਚ ਵਿੱਚ ਕੋਈ ਕੋਈ ਇਲਾਕਾ ਇਹੋ ਜਿਹਾ ਹੈਗਾ ਜਿੱਥੇ ਰਾਤਾਂ ਦਾ ਤਾਪਮਾਨ 6 ਡਿਗਰੀ ਨੂੰ ਵੀ ਛੂਹ ਚੁੱਕਿਆ ਹੈਗਾ। ਤੇ ਆਉਂਦੇ ਆਗਾਮੀ ਹਫ਼ਤੇ ਦੌਰਾਨ ਆਪਾਂ ਗੱਲ ਕਰੀਏ ਤਾਂ 2 ਦਸੰਬਰ ਨੂੰ ਵੀ ਇੱਕ ਪੱਛਮੀ ਸਿਸਟਮ ਪਹਾੜੀ ਖੇਤਰਾਂ ਤੇ ਪੁੱਜੂਗਾ, ਜਿਹਦੇ ਨਾਲ ਪੱਛੋਂ ਖੁੱਲਣੀ ਸ਼ੁਰੂ ਹੋ ਜਾਣੀ ਆ। ਪੱਛੋਂ ਦੀ ਹਵਾ ਜਿਹੜੀ ਠੰਡੀਆਂ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਖੁੱਲਣੀਆਂ ਸ਼ੁਰੂ ਹੋ ਜਾਣੀਆਂ, ਜਿਹਦੇ ਨਾਲ ਰਾਤਾਂ ਦੇ ਪਾਰੇ ਵਿੱਚ ਸੋਹਣੀ ਗਿਰਾਵਟ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਹਾਲਾਂਕਿ ਜਿਹੜਾ ਕੱਲ ਪੱਛਮੀ ਸਿਸਟਮ ਆਊਗਾ ਉਹਦੇ ਕਾਰਨ ਪੰਜਾਬ ਦੇ ਵਿੱਚ ਵੱਡੀ ਹਲਚਲ ਨਹੀਂ ਹੋਊਗੀ, ਕਿਉਂਕਿ ਪੁਰੇ ਦੀ ਸਪੋਰਟ ਨਹੀਂ ਹੈਗੀ ਇਹ ਸਿਸਟਮ ਨੂੰ। ਜਦੋਂ ਵੀ ਪੁਰੇ ਦੀ ਸਪੋਰਟ ਹੁੰਦੀ ਹੈ ਪੱਛਮੀ ਸਿਸਟਮ ਨੂੰ ਤਾਂ ਪੰਜਾਬ ਦੇ ਵਿੱਚ ਹਲਕੀ ਕਾਰਵਾਈ ਹੋ ਹੀ ਜਾਂਦੀ ਹੈਗੀ। ਸਿਸਟਮ ਹਲਕਾ ਦਰਮਿਆਨਾ ਗਾ, ਪਰ ਪੁਰੇ ਦੀ ਸਪੋਰਟ ਨਾ ਹੋਣ ਕਾਰਨ ਪੰਜਾਬ ਵਿੱਚ ਕੋਈ ਖਾਸ ਐਕਟੀਵਿਟੀ ਨਹੀਂ ਹੋਣੀ ਗੀ, ਸਿਰਫ ਨਿੱਕੀ ਮੋਟੀ ਕਿਣਮਿਣ ਜਾਂ ਕਿਤੇ ਛਿੜਕਾ ਛਰਾਟਾ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈਗਾ। ਜ਼ਿਆਦਾਤਰ ਇਲਾਕਿਆਂ ਵਿੱਚ ਹਲਕੀ ਬੱਦਲਵਾਈ ਗੁਜ਼ਰਦੀ ਨਾਲ ਜਿਹੜਾ ਸਿਸਟਮ ਅੱਗੇ ਲੰਘ ਜਾਣਾਗਾ। ਇਸੇ ਤਰ੍ਹਾਂ 2 ਦਸੰਬਰ ਨੂੰ ਵੀ ਇੱਕ ਨਿੱਕਾ ਜਿਹਾ ਸਿਸਟਮ ਪਹਾੜੀ ਖੇਤਰਾਂ ਤੋਂ ਗੁਜ਼ਰੂਗਾ, ਜਿਹਦੇ ਨਾਲ ਕਿਤੇ ਇੱਕਾ ਦੁੱਕਾ ਤਾਂ ਪੰਜਾਬ ਵਿੱਚ ਬੱਦਲਵਾਈ ਵਿਖਾਈ ਦੇ ਸਕਦੀ ਹੈਗੀ। ਉਸ ਤੋਂ ਬਾਅਦ ਜੇ ਕੋਈ ਚੰਗੇ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਇਹ ਜਾਪ ਰਿਹਾ ਹੈਗਾ ਵੀ 8 ਜਾਂ 9 ਦਸੰਬਰ ਦੇ ਲਾਗੇ ਇੱਕ ਸਿਸਟਮ ਆ ਸਕਦਾ ਹੈਗਾ, ਜਿਹੜਾ ਪੰਜਾਬ ਦੇ ਕੁਝ ਇਲਾਕਿਆਂ ਨੂੰ ਮੀਂਹ ਨਾਲ ਪ੍ਰਭਾਵਿਤ ਕਰ ਸਕਦਾ ਹੈਗਾ। ਹਾਲਾਂਕਿ ਇਹ ਲੌਂਗ ਰੇਂਜ ਟਰਮ ਦਾ ਫੋਰਕਾਸਟ ਹੈਗਾ, ਇਹਦੇ ਵਿੱਚ ਚੇਂਜ ਵੀ ਆਉਂਦੇ ਰਹਿੰਦੇ ਨੇ, ਹੋ ਸਕਦਾ ਆਸਾਰ ਘੱਟ ਬਣਨ, ਹੋ ਸਕਦਾ ਵੱਧ ਬਣਨ, ਪਰ ਜੋ ਵੀ ਡਾਟਾ ਹੁਣ ਤੱਕ ਆਪਣੇ ਕੋਲ ਕੰਪਿਊਟਰ ਡਾਟਾ ਆ ਰਿਹਾ ਹੈਗਾ, ਉਹਦੇ ਅਕੋਰਡਿੰਗ ਇਹੀ ਲੱਗ ਰਿਹਾ ਹੈਗਾ ਵੀ ਸਿਸਟਮ 8-9 ਦਸੰਬਰ ਦੇ ਲਾਗੇ ਇੱਕ ਅੱਧਾ ਸਿਸਟਮ ਜਿਹੜਾ ਆ ਸਕਦਾ, ਮਤਲਬ ਕਿ ਦਸੰਬਰ ਦੇ ਦੂਸਰੇ ਹਫ਼ਤੇ ਇੱਕ ਅੱਧਾ ਮੀਂਹ ਵਾਲਾ ਸਿਸਟਮ ਜਿਹੜਾ ਪੰਜਾਬ ਨੂੰ ਪ੍ਰਭਾਵਿਤ ਕਰ ਸਕਦਾ। ਮੀਂਹ ਭਾਵੇਂ ਹਲਕਾ ਹੀ ਹੋਵੇ, ਪਰ ਉਹਦੇ ਨਾਲ ਜਿਹੜਾ ਠੰਡ ਦੇ ਵਿੱਚ ਹਲਕਾ ਇਜ਼ਾਫਾ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈਗਾ। ਜਿੰਨਾ ਚਿਰ ਪਹਾੜਾਂ 'ਚ ਚੰਗੀ ਤਕੜੀ ਬਰਫ਼ਬਾਰੀ ਨਹੀਂ ਹੁੰਦੀ ਜਾਂ ਮੈਦਾਨੀ ਇਲਾਕਿਆਂ 'ਚ ਕਿਤੇ ਹਲਕਾ ਮੀਂਹ ਨਹੀਂ ਪੈਂਦਾ, ਓਨਾ ਚਿਰ ਤਕੜੀ ਠੰਡ ਦੀ ਸੰਭਾਵਨਾ ਜਿਹੜੀ ਹਲੇ ਘੱਟ ਹੀ ਦਿਖਾਈ ਦੇ ਰਹੀ ਹੈਗੀ। ਆਉਂਦੇ ਦਿਨਾਂ ਵਿੱਚ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਜ਼ਰੂਰ ਦੇਖਣ ਨੂੰ ਮਿਲੂਗੀ, ਰਾਤਾਂ ਦੀ ਹਲਕੀ ਠੰਡ ਦੇ ਵਿੱਚ ਵਾਧਾ ਜ਼ਰੂਰ ਦੇਖਣ ਨੂੰ ਮਿਲੂਗਾ। ਉਹ ਵੀ ਵੈਸੇ ਕੱਲ ਨੂੰ ਵੀ ਪੱਛੋਂ ਹਵਾ ਚੱਲਦੀ ਰਹਿਣੀ ਹੈ, ਪੁਰੇ ਦੀ ਸਪੋਰਟ ਘੱਟ ਆ ਸਿਸਟਮ ਨੂੰ, ਜਿਹਦਾ ਕਰਕੇ ਸਿਰਫ ਬੱਦਲਵਾਈ ਗੁਜ਼ਰਦੀ ਰਹਿਣੀ ਹੈ, ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈਗੀ। ਪਰਸੋਂ 2 ਦਸੰਬਰ ਨੂੰ ਵੀ, 3 ਨੂੰ, 4 ਨੂੰ, 5 ਨੂੰ, 6 ਦਸੰਬਰ ਨੂੰ ਵੀ, 7 ਦਸੰਬਰ ਨੂੰ ਵੀ ਜਿਹੜੀ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਪੰਜਾਬ ਵਿੱਚ ਚੱਲਦੀਆਂ ਰਹਿਣਗੀਆਂ, ਜਿਹਦੇ ਨਾਲ ਰਾਤਾਂ ਦੇ ਪਾਰੇ ਵਿੱਚ ਹਲਕੀ ਗਿਰਾਵਟ ਦੀ ਉਮੀਦ ਰਹੂਗੀ। ਹੋਰ ਕੋਈ ਵੱਡੇ ਪੱਧਰ ਤੇ ਦਿਨ ਦੇ ਪਾਰੇ ਵਿੱਚ ਕੋਈ ਖਾਸ ਗਿਰਾਵਟ ਦੀ ਸੰਭਾਵਨਾ ਨਹੀਂ ਜਾਪ ਰਹੀਗੀ ਤੇ ਆਉਂਦੇ ਦਿਨਾਂ ਵਿੱਚ ਮੌਸਮ ਜਿਹੜਾ ਜ਼ਿਆਦਾਤਰ ਇਲਾਕਿਆਂ ਵਿੱਚ ਖੁਸ਼ਕ ਹੀ ਬਣਿਆ ਰਹਿਣਾਗਾ ਤੇ ਉਮੀਦ ਰਹੂਗੀ ਵੀ 8-9 ਦਸੰਬਰ ਲਾਗੇ ਕੋਈ ਸਿਸਟਮ ਆ ਜਾਵੇ ਮੀਂਹ ਵਾਲਾ, ਜਿਹੜਾ ਮੈਦਾਨੀ ਇਲਾਕਿਆਂ ਨੂੰ ਵੀ ਪ੍ਰਭਾਵਿਤ ਕਰੇ ਪਹਾੜਾਂ ਦੇ ਨਾਲ ਨਾਲ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।